ਬਟਾਲਾ ਤੋਂ ਇੱਕ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਆਲੀਵਾਲ ਇਲਾਕੇ ਵਿੱਚੋਂ ਲੰਘਦੀ ਨਹਿਰ ਵਿੱਚ ਨਹਾਉਣ ਗਏ sarpanch ਸਮੇਤ ਤਿੰਨ ਲੋਕ ਰੁੜ ਗਏ। ਦੱਸਿਆ ਜਾ ਰਿਹਾ ਹੈ ਕਿ ਪਹਿਲਾ sarpanch ਰਣਬੀਰ ਸਿੰਘ ਤੇਜ਼ ਪਾਣੀ ਦੇ ਵਹਾਅ ਵਿੱਚ ਰੁੜ ਗਿਆ ਸੀ, ਜਿਸ ਨੂੰ ਬਚਾਉਣ ਲਈ ਉਸ ਦੇ ਤਿੰਨ ਸਾਥੀਆਂ ਨੇ ਵੀ ਪਿੱਛੇ ਛਾਲ ਮਾਰ ਦਿੱਤੀ, ਜਿਨ੍ਹਾਂ ਵਿੱਚੋਂ ਦੋ ਬੰਦੇ ਵੀ ਪਾਣੀ ਅੰਦਰ ਰੁੜ ਗਏ ਤੇ ਇੱਕ ਬੰਦੇ ਨੂੰ ਲੋਕਾਂ ਨੇ ਪੱਗ ਸੁੱਟ ਕੇ ਬਾਹਰ ਕੱਢ ਲਿਆ। sarpanch ਸਮੇਤ ਪਾਣੀ 'ਚ ਰੁੜੇ ਤਿੰਨ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਨਹਿਰ 'ਚ ਰੁੜਨ ਦੀ ਖਬਰ ਮਿਲਦੇ ਹੀ ਪਰਿਵਾਰ ਵੀ ਉੱਥੇ ਪਹੁੰਚ ਗਿਆ, ਜਿਨ੍ਹਾਂ ਦਾ ਤੁਸੀਂ ਵੀ ਵੇਖ ਸਕਦੇ ਹੋ ਰੋ ਰੋ ਕੇ ਬੁਰਾ ਹਾਲ ਹੈ।
ਓਏ ਓਏ, ਠਹਿਰ ਜਾ, ਓ ਠਹਿਰ ਜਾ, ਰੱਸਾ ਜਾਣ ਦੇ ਉੱਧਰ ਹੋਰ, ਰੱਸਾ ਜਾਣ ਦੇ ਹੋਰ, ਰੱਸਾ ਜਾਣ ਦੇ ਹੋਰ, ਰੱਸਾ ਜਾਣ ਦੇ ਯਾਰ ਉੱਧਰ। ਇੱਥੇ ਹੀ ਆ, ਉਹ ਨਹੀਂ ਕਹਾਂਗੇ, ਪੱਕੀ ਗੱਲ ਹੈ, ਬੜੀ ਭਾਰ ਹੈ ਥੱਲੇ ਆ। ਇੱਥੇ ਇੱਥੇ ਭਾਰ ਬੜੀ ਥੱਲੇ। ਠੀਕ ਹੈ।
ਭਾਈ, ਥੋੜਾ ਸਾਈਡ।
ਪੈਰ ਲੱਗ ਗਏ, ਥੋੜੇ ਲੱਗ ਗਿਆ।
ਬੰਦੇ ਫੜਨ ਵਾਲੇ ਉੱਧਰ ਕੋਈ ਬੰਦਾ ਨਹੀਂ ਆ।
ਰੱਸਾ ਥੋੜਾ ਜਿਹਾ ਖਿੱਚੋ ਉਧਰ ਨੂੰ, ਪਰਾਂ ਨੂੰ ਵੱਡੋ, ਉਧਰ ਜਾਈ ਤੇ ਫੜਨੋ ਕੀ ਏਦਾਂ ਤਾਂ ਪੈਰ
ਆਏ ਆ, ਉਹ ਸਾਡੇ ਉਹਨਾਂ ਤੋਂ ਮਤਲਬ ਇੱਕ ਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਅਹ, ਦੂਜਾ ਜਿਹੜਾ ਅਹ, ਬਚਾਉਣ ਲੱਗਾ, ਇਹ ਰੋ- ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ, ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਅਹ, ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਤੇ ਸਾਡੇ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਸਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ?
ਪੱਕੀ ਕਾਰਨ, ਪੱਕੀ ਕਾਰਨ ਹਾਦਸਾ ਵਾ- ਵਾ- ਵਾਪਰਿਆ ਜੀ। ਜੇ ਕੋਈ ਪ- ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਝਾ ਹੱਥ ਲਾ- ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੇ, ਮਤਲਬ ਵੀ ਜੇ ਇਹ ਇਹ ਨਾਲ ਕਿਸੇ ਹੱਥ ਪੈਣ ਨਾਲ ਜੋ ਕੋਈ ਇਹ ਇੱਥੇ ਸਾਰੀ ਲਾਹੌਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਦੋ ਸੌ ਮੀਟਰ ਤੇ ਇਲਾਕੇ ਜਾ ਕੇ ਪ- ਪੌੜੀਆਂ ਬਣਨੀਆਂ ਚਾਹੀਦੀਆਂ।
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ, ਉਹਨਾਂ ਚੋਂ ਕਰਤਾਰ ਸਿੰਘ ਸਨ of Bachan Singh ਤੇ ਦੂਜਾ ਮੱਖਣ ਸਿੰਘ, ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ sarpanch ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੋਈ ਟਾਈਮ ਵਿੱਚ ਉਹ ਵੀ ਮਿਲ ਜੂਗੀ।
ਓਏ ਓਏ ਓਏ, ਓ ਠਹਿਰ ਜਾ, ਓ ਠਹਿਰ ਜਾ, ਰੱਸਾ ਜਾਣ ਦੋ ਉੱਧਰ ਹੋਰ, ਰੱਸਾ ਜਾਣ ਦੋ, ਰੱਸਾ ਜਾਣ ਦੋ, ਰੱਸਾ ਜਾਣ ਦੋ ਯਾਰ ਉੱਧਰ। ਇੱਥੇ ਹੀ ਆ, ਉਹ ਨਹੀਂ ਕਹਾਂਗੇ। ਪੱਕੀ ਗੱਲ ਹੈ, ਬੜੀ ਭਾਰ ਹੈ ਥੱਲੇ ਆ। ਇੱਥੇ ਇੱਥੇ ਭਾਰ ਬੜੀ ਥੱਲੇ।
ਭਾਈ, ਥੋੜਾ ਸਾਈਡ।
ਪੈਰ ਲੱਗ ਗਏ, ਥੋੜੇ ਲੱਗ ਗਿਆ।
ਬੰਦੇ ਫੜਨ ਵਾਲੇ ਉੱਧਰ ਕੋਈ ਬੰਦਾ ਨਹੀਂ ਆ।
ਰੱਸਾ ਥੋੜਾ ਜਿਹਾ ਖਿੱਚੋ ਉਧਰ ਨੂੰ, ਪਰਾਂ ਨੂੰ। ਬੰਦਾ ਉਧਰ ਜਾਈ ਨਹੀਂ ਤੇ ਫੜਨੋਂ ਕੀ ਏਦਾਂ ਤਾਂ ਪੈਰ
ਥੱਲੇ ਪੈਰ ਘਮਾਈ।